ਹਾਲੇਲੂਇਆ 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 ਸਰਬ ਸ਼ਕਤੀਮਾਨ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰੀ ਵਡਿਆਈ, ਤੇਰੀ ਮਹਿਮਾ ਕਰਦੇ ਹਾਂ ਖੁਦਾ ਬਾਪ, ਤੇਰੀ ਜੈ ਜੈਕਾਰ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਤੂੰ ਆਦਰ ਦੇ ਯੋਗ ਆ, ਮਹਿਮਾ ਦੇ ਯੋਗ ਆ, ਵਡਿਆਈ ਦੇ ਯੋਗ ਆ, ਸਤੁਤੀ ਦੇ ਯੋਗ ਇੱਕ ਤੂੰ ਹੀ ਪਰਮੇਸ਼ਰ ਆ ਮੇਰੇ ਅੱਬਾ। ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ। ਰਾਤ ਦੇ ਪਹਿਰਾ ਸੰਭਾਲਿਆ, ਤੁਹਾਡਾ ਧੰਨਵਾਦ ਸ਼ੁਕਰ ਕਰਦੇ ਹਾਂ ਪਿਤਾ। ਹਫ਼ਤਾ ਸੰਭਾਲ ਕੇ ਰੱਖਿਆ, ਹਰ ਕੰਮਾਂ 'ਚ ਅੰਗ ਸੰਗ ਹੋ ਕੇ ਸਹਾਇਤਾ ਕੀਤੀ, ਮਦਦ ਕੀਤੀ, ਤੁਹਾਡਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਪੂਰਾ ਹਫ਼ਤਾ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ। ਹਫ਼ਤੇ ਦਾ ਪਹਿਲਾ ਦਿਨ ਫਿਰ ਪਿਤਾ ਆਪਣੇ ਚਰਨਾਂ 'ਚ ਬੈਠਣ ਦਾ ਫਜ਼ਲ ਦਿੱਤਾ ਮੇਰੇ ਪਿਤਾ। ਲੱਖਾਂ ਰੂਹਾਂ ਅੱਜ ਦਾ ਦਿਨ ਦੇਖ ਨਹੀਂ ਪਾਈਆਂ, ਤੂੰ ਸਾਨੂੰ ਜਿੰਦਿਆਂ ਦੀ ਜ਼ਮੀਨ ਤੇ ਜਿੰਦਾ ਰੱਖਿਆ ਮੇਰੇ ਪਿਤਾ। ਕਿੰਨੇ ਸਾਰੇ ਪਿਤਾ ਪਰਮੇਸ਼ਰ ਤੇਰੇ ਕੋਲ ਪਹੁੰਚ ਗਏ ਮੇਰੇ ਪਿਤਾ ਪਰਮੇਸ਼ਰ ਪਰ ਯਿਸੂ ਰਾਜਾ, ਜਿਹੜੇ ਪਿਤਾ ਪਰਮੇਸ਼ਰ ਜਗ੍ਹਾ ਤੇ ਧਰਤੀ ਤੇ ਬਿਰਾਜਮਾਨ ਨੇ ਪਿਤਾ, ਉਹਨਾਂ ਨੂੰ ਆਪਣੇ ਜੋਰਾਵਰ ਹੱਥਾਂ 'ਚ ਲੈ ਕੇ ਸੰਭਾਲੋ ਮੇਰੇ ਪਿਤਾ। ਜਿੰਨੇ ਰਸਤੇ 'ਚ ਆ ਰਹੇ ਨੇ ਪਿਤਾ, ਆਉਣ ਵਿੱਚ ਉਹਨਾਂ ਦੀ ਮਦਦ ਸਹਾਇਤਾ ਕਰੋ। ਤੁਹਾਡੇ ਸਵਰਗੀ ਦੂਤ ਪਵਿੱਤਰ ਅੱਗ ਉਹਨਾਂ ਦੇ ਸੰਗ ਸੰਗ ਚੱਲ ਕੇ ਆਵੇ। ਜਿੰਨਾ ਰਾਹਾਂ ਤੋਂ ਦੀ ਆਉਂਦੇ ਨੇ ਪ੍ਰਭੂ, ਉਹਨਾਂ ਰਾਹਾਂ 'ਚ ਤੁਹਾਡਾ ਪਵਿੱਤਰ ਖੂਨ ਛਿੜਕਦੇ ਆ ਮੇਰੇ ਪਿਤਾ ਪਰਮੇਸ਼ਰ। ਤੁਹਾਡੇ ਸਵਰਗੀ ਦੂਤ ਉਹਨਾਂ ਦੇ ਨਾਲ ਨਾਲ ਚੱਲ ਕੇ ਆਉਣ ਮੇਰੇ ਪਿਤਾ ਪਰਮੇਸ਼ਰ। ਉਹਨਾਂ ਦੀਆਂ ਗੱਡੀਆਂ ਬਾਈਕਾਂ ਨੂੰ ਤੋਰੇ ਲਹੂ ਛਪਾਉਂਦੇ ਆ ਪਿਤਾ। ਟਾਇਰਾਂ ਦੇ ਪਲੱਗ ਤੇ ਕਲੱਚ ਤੇ ਬ੍ਰੇਕਾਂ ਤੇ ਤੇਰਾ ਲਹੂ ਲਾਉਂਦੀ ਆ ਮੇਰੇ ਪਿਤਾ। ਸਹੀ ਸਲਾਮਤ ਆਪਣੇ ਭਵਨ ਵਿੱਚ ਲੈ ਕੇ ਆਓ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ। ਜਿੰਨੇ ਰਸਤੇ ਵਿੱਚ ਪਿਤਾ ਆ ਰਹੇ ਸਹੀ ਸਲਾਮਤ ਆਉਣ ਵਿੱਚ ਮਦਦ ਸਹਾਇਤਾ ਕਰ ਪ੍ਰਭੂ ਯਿਸੂ। ਜੋ ਆ ਕੇ ਬੈਠ ਕੇ ਪ੍ਰਭੂ ਇੱਕ ਇੱਕ ਨੂੰ ਬਰਕਤ ਦੇ, ਆਸ਼ੀਸ਼ ਦੇ, ਇੱਕ ਇੱਕ ਦੀ ਲੋੜ ਜ਼ਰੂਰਤ ਨੂੰ ਪੂਰਾ ਕਰ। ਅੱਛੀ ਸਿਹਤ, ਤੰਦਰੁਸਤੀ, ਲੰਬੀਆਂ ਉਮਰਾਂ ਬਖਸ਼ੋ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਤੇਰੀ ਪਵਿੱਤਰ ਆਤਮਾ ਨਾਲ ਭਰ ਜਾਣ ਮੇਰੇ ਪਿਤਾ। ਇਹ ਜਗ੍ਹਾ ਤੇ ਤੇਰੀ ਹਜ਼ੂਰੀ ਜੋਰਾਂ ਤੇ ਉਤਰੇ ਪ੍ਰਭੂ। ਆਪਣੇ ਸਵਰਗੀ ਦੂਤਾਂ ਨੂੰ ਇਸ ਜਗ੍ਹਾ ਤੇ ਉਤਾਰੋ ਮੇਰੇ ਪਿਤਾ ਪਰਮੇਸ਼ਰ। ਤੇਰੇ ਸਵਰਗੀ ਦੂਤ ਇਸ ਜਗ੍ਹਾ ਤੇ ਤੈਨਾਤ ਹੋ ਜਾਣ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਇਸ ਪੂਰੇ ਪੰਡਾਲ ਨੂੰ ਤੇਰੇ ਲਹੂ ਦੇ ਨਾਲ ਸੀਲ ਕਰਦੇ ਹਾਂ ਮੇਰੇ ਪਿਤਾ। ਤੁਹਾਡਾ ਕੀਮਤੀ ਲਹੂ ਲੈ ਕੇ ਇਸ ਜਗ੍ਹਾ ਤੇ ਛਿੜਕਦੇ ਹਾਂ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ। ਜੋ ਕੋਈ ਦੁਖੀ, ਲਾਚਾਰ, ਬਿਮਾਰ, ਪਰੇਸ਼ਾਨ ਆ, ਇਸੀ ਟਾਈਮ ਨੂੰ ਛੂ ਕੇ ਚੰਗਾ ਕਰ ਦੋ ਮੇਰੇ ਪਿਤਾ ਪਰਮੇਸ਼ਰ। ਮੇਰੇ ਅੱਬਾ ਪਿਤਾ, ਜੋ ਕਿ ਭੂਤਾਂ ਚੁੜੇਲਾਂ ਦੀ ਸਤਾਏ ਤੇਰੇ ਨਾਮ 'ਚ ਆਜ਼ਾਦ ਹੋ ਜਾਣ ਮੇਰੇ ਪਿਤਾ। ਇਹ ਜਗ੍ਹਾ ਤੋਂ ਅੱਜ ਸ਼ਾਂਤੀ ਨਾਲ ਵਿਦਿਆ ਹੋ ਕੇ ਜਾਣ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ, ਕਿਉਂਕਿ ਤੂੰ ਸ਼ਾਂਤੀ ਦਾ ਰਾਜਕੁਮਾਰ ਆ ਪਿਤਾ। ਤੇਰੇ ਵਚਨ 'ਚ ਲਿਖਿਆ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦੇ ਰਿਹਾ ਮੈਂ ਮੇਰੇ ਪਿਤਾ। ਮੇਰੇ ਅੱਬਾ ਪਿਤਾ ਪਰਮੇਸ਼ਰ ਪ੍ਰਭੂ ਦੀ ਆਦਿ ਬੰਦਗੀ ਨੂੰ ਤੇਰੇ ਹੱਥਾਂ ਸੌਂਪਦੇ ਹਾਂ। ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਡੀ ਮਦਦ ਔਰ ਸਹਾਇਤਾ ਕਰੋ ਪ੍ਰਭੂ ਜੀ। ਜੋ ਗ- ਗੀਤ ਭਜਨ ਗਾਏ ਜਾਣ, ਬ- ਦਾ ਵਜਾਇਆ ਗਿਆ ਸਾਜ਼ ਬੋ- ਮੁਖ ਚੋਂ ਬੋਲੇ ਭਜਨ ਪ੍ਰਭੂ ਜੀ, ਹੱਥ ਨਾਲ ਵਜਾਈ ਗਈ ਤਾੜੀ ਤੈਨੂੰ ਸਵਰਗ 'ਚ ਕਬੂਲ ਠਹਿਰੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਰਾਜਾ। ਸਾਡਾ ਗਾਉਣਾ ਵਜਾਉਣਾ ਤੇਰੇ ਮਨ ਨੂੰ ਭਾਵੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ। ਇਹ ਜਗ੍ਹਾ ਤੇ ਤੇਰੀ ਅੱਗ ਉਤਰੇ ਮੇਰੇ ਪਿਤਾ ਪਰਮੇਸ਼ਰ। ਆਰਾਧਨਾ ਵਾਲੀ ਟੀਮ ਨੂੰ ਤੇਰੇ ਹੱਥਾਂ ਸੌਂਪਦੇ ਹਾਂ ਮੇਰੇ ਪਿਤਾ। ਉਹਨਾਂ ਦੇ ਗਲਿਆਂ ਨੂੰ ਛੂਹ ਲਾ ਮੇਰੇ ਪਿਤਾ, ਤੇਰੀ ਸੁੰਦਰ ਮਹਿਮਾ ਕਰ ਸਕਣ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ। ਮੇਰੇ ਪਿਤਾ ਸਾਜ਼ ਵਜਾਉਣ ਵਾਲਿਆਂ ਨੂੰ ਬਰਕਤ ਆਸ਼ੀਸ਼ ਦੇਣਾ ਪਿਤਾ। ਅੱਜ ਦੀਆਂ ਗਵਾਹੀਆਂ ਤੇ ਤੇਰਾ ਕਿਰਪਾ ਭਰਿਆ ਹੱਥ ਰਹੇ, ਤੇਰੇ ਪਵਿੱਤਰ ਨਾਮ ਨੂੰ ਮਹਿਮਾ ਦਿੱਤੀ ਜਾਵੇ ਮੇਰੇ ਪਿਤਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ। ਅੱਜ ਦੀ ਬਾਣੀ ਵਚਨ ਤੇ ਤੇਰਾ ਕਿਰਪਾ ਭਰਿਆ ਹੱਥ ਰਹੇ ਮੇਰੇ ਪਿਤਾ। ਜਦ ਤੇਰਾ ਦਾਸ ਬਾਣੀ ਵਚਨ ਲੈ ਕੇ ਖੜਾ ਹੋਵੇ ਪ੍ਰਭੂ ਯਿਸੂ, ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਦੁਆਰਾ।
ਸਾਡੇ ਨਾਲ ਬੋਲੇ, ਗੱਲਬਾਤ ਕਰੇ ਮੇਰੇ ਪਿਤਾ ਪਰਮੇਸ਼ਰ। ਆਪਣੇ ਦਾਸ ਨੂੰ ਗੁੱਝੇ ਗੁੱਝੇ ਗਹਿਰੇ ਗਹਿਰੇ ਭੇਦ ਦਿਓ ਮੇਰੇ ਪਿਤਾ ਪਰਮੇਸ਼ਰ ਜੀ, ਤਾਂ ਜੋ ਆਪਣੀ ਕਲੀਸਿਆ ਤੇ ਪ੍ਰਗਟ ਹੋਣ ਮੇਰੇ ਪਿਤਾ ਪਰਮੇਸ਼ਰ। ਤੁਸੀਂ ਬੋਲੋ, ਅਸੀਂ ਸੁਣਾਂਗੇ ਮੇਰੇ ਪਿਤਾ ਪਰਮੇਸ਼ਰ। ਤੂੰ ਆਪਣਾ ਬਚਨ ਘੱਲ ਕੇ ਤਬਾਹੀ ਤੋਂ ਬਚਾਉਣਾ, ਤੇਰਾ ਬਚਨ ਦੋ ਧਾਰੀ ਤਿੱਖੀ ਤਲਵਾਰ ਆ ਜੋ ਬੰਦ ਬੰਦ ਗੁਰਦੇ ਗੁਰਦੇ ਨੂੰ ਚੀਰ ਜਾਂਦਾ ਮੇਰੇ ਪਿਤਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਯਿਸੂ ਰਾਜਾ। ਜਿੱਥੇ ਤੇਰੀ ਹਜ਼ੂਰੀ ਆ ਉੱਥੇ ਆਨੰਦ ਦੀ ਭਰਪੂਰੀ ਆ ਮੇਰੇ ਪਿਤਾ ਪਰਮੇਸ਼ਰ। ਤੇਰੇ ਸੱਜੇ ਹੱਥ ਖੁਸ਼ੀਆਂ ਹੀ ਖੁਸ਼ੀਆਂ ਨੇ ਮੇਰੇ ਪਿਤਾ ਪਰਮੇਸ਼ਰ ਯਿਸੂ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ। ਤੇਰੇ ਕਲਾਮ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ ਉਹਨਾਂ ਦੇ ਵਿਚਕਾਰ ਮੈਂ ਹਾਜ਼ਰ ਹਾਂ ਪਿਤਾ। ਤੂੰ ਵਾਅਦਿਆਂ ਦੇ ਮੁਤਾਬਕ ਤੇਰੀ ਹਜ਼ੂਰੀ ਹੈ ਜਗ੍ਹਾ ਤੇ ਮੌਜੂਦ ਆ ਮੇਰੇ ਪਿਤਾ ਪਰਮੇਸ਼ਰ ਯਿਸੂ ਰਾਜਾ। ਇੱਕ ਇੱਕ ਨੂੰ ਬਰਕਤ ਦੋ, ਆਸ਼ੀਸ਼ ਦੋ ਮੇਰੇ ਪਿਤਾ। ਜੋ ਸਾਤੋਂ ਦੂਰ ਨੇੜੇ ਬੈਠੇ ਨੇ ਪ੍ਰਭੂ, ਉਹਨਾਂ ਤੇ ਵੀ ਤੇਰਾ ਕਿਰਪਾ ਭਰਿਆ ਹੱਥ ਰਹੇ ਪਿਤਾ। ਉਹਨਾਂ ਨੂੰ ਵੀ ਸੰਭਾਲੋ ਮੇਰੇ ਪਿਤਾ ਪਰਮੇਸ਼ਰ ਯਿਸੂ ਰਾਜਾ। ਆਪਣਾ ਕਿਰਪਾ ਭਰਿਆ ਹੱਥ ਉਹਨਾਂ ਤੇ ਵੀ ਰੱਖੋ ਮੇਰੇ ਪਿਤਾ। ਮੇਰੇ ਪ੍ਰਭੂ ਜੀ, ਜੋ ਘਰਾਂ 'ਚ ਬੈਠੇ ਨੇ ਉਹਨਾਂ ਦੇ ਲਾਪਰਵਾਹੀਆਂ ਸੁਸਤੀਆਂ ਤੋੜ ਦੇ ਮੇਰੇ ਪਿਤਾ। ਸਹੀ ਸਲਾਮਤ ਤੇਰੇ ਭਵਨ 'ਚ ਪਹੁੰਚਣ ਮੇਰੇ ਪਿਤਾ ਪਰਮੇਸ਼ਰ ਯਿਸੂ। ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਡੀ ਮਦਦ ਦਾ ਸਹਾਇਤਾ ਕਰੋ। ਤੁਹਾਡਾ ਧੰਨਵਾਦ, ਸ਼ੁਕਰ ਕਰਦੇ ਹਾਂ। ਬਾਕੀ ਦੇ ਸਮੇਂ ਤੁਹਾਡੇ ਹੱਥਾਂ ਸੌਂਪਦੇ ਹਾਂ। ਸਾਰੀ ਦੁਆ ਪ੍ਰਾਰਥਨਾ ਬੇਨਤੀ ਨੂੰ ਯਿਸੂ ਮਸੀਹ ਦੇ ਮਿੱਠੇ ਔਰ ਪਾਕ ਪਵਿੱਤਰ ਨਾਮ 'ਚ ਮੰਗ ਲੈਂਦੀ ਹਾਂ। ਆਮੀਨ।
ਹਾਲੇਲੂਇਆ। ਸਭ ਜਣ ਉੱਚੀ ਆਵਾਜ਼ ਨਾਲ ਬੋਲਾਂਗੇ ਔਰ ਦਿਲ ਤੋਂ ਬੋਲਾਂਗੇ ਆਪਾਂ। ਹਾਲੇਲੂਇਆ।